ਪਰਮਾਤਮਾ, ਮੈਂ ਤਾਂ ਇਹੀ ਕਹਿਣਾ ਬਸ ਵੀ ਪਰਮਾਤਮਾ ਇਹਦੀ ਉਮਰ ਲੰਬੀ ਤੋਂ ਲੰਮੀ ਕਰੇ, ਲੋਕਾਂ ਦਾ ਫਾਇਦਾ ਹੋ ਜਾਏ। ਜਸਵੰਤ ਸਿੰਘ ਜੀ।
ਕਿਸ ਜਗ੍ਹਾ ਤੋਂ ਆਏ ਹੋ?
ਬਰਨਾਲੇ ਤੋਂ ਲੋਕਲ ਹੀ।
ਜਿਹੜਾ ਟਰਾਈਡੈਂਟ ਨੇ ਕੈਂਪ ਲਗਾਇਆ, ਇਹਨੂੰ ਕਿਵੇਂ ਦੇਖਦੇ ਹੋਗੇ?
ਇਹਨੂੰ ਤਾਂ, ਇਹ ਤਾਂ ਪਰਮਾਤਮਾ ਇਹਦੀ ਉਮਰ ਲੰਮੀ ਕਰੇ, ਬਹੁਤ ਵਧੀਆ।
ਲੋਕਾਂ ਦਾ ਕੋਈ ਫਾਇਦਾ ਹੈਗਾ ਕੈਂਪ ਦੇ ਵਿੱਚ?
ਪੂਰਾ ਹੀ ਫਾਇਦਾ, ਜਿੰਨਾ ਕਹਿ ਦੋ ਉਨਾ ਹੀ ਫਾਇਦਾ ਹੈਗਾ। ਕੋਈ ਜਿਹੜਾ ਗਰੀਬ ਆਦਮੀ ਮਦਦ ਨਹੀਂ ਕੋਈ ਕਰਦਾ, ਉਹ ਵੀ ਕਰਦੇ ਨੇ, ਬਹੁਤ ਹੀ ਫਾਇਦਾ ਹੈ।
ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧ ਕਿਸ ਤਰ੍ਹਾਂ ਦੇ?
ਬਹੁਤ ਬਹੁਤ ਹੀ ਵਧੀਆ ਪ੍ਰਬੰਧ ਆ ਜੀ, ਕੋਈ ਆਏ ਨਹੀਂ ਹੈ, ਸਿਫਾਰਿਸ਼ ਨਹੀਂ ਕੋਈ ਲੈਣਾ ਦੇਣਾ, ਲੈਣ ਵਾਰ ਸਭ ਨੂੰ ਨੰਬਰ।
ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਕਿ ਕੈਂਪ ਖਾਨਾ ਪੂਰਤੀ ਲਈ ਜਾਂ ਸ਼ੋਹਰਤ ਲਈ ਲਗਾਇਆ ਗਿਆ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰਮਾਤਮਾ, ਅਸੀਂ ਤਾਂ ਇਹ ਕਹਿੰਦੇ ਵੀ ਇਹਦੀ ਉਮਰ 100 ਸਾਲ ਦੀ ਕਰੇ।
ਤੇ ਜਿਹੜੀ ਪਹਿਲ ਕਦਮੀ ਕੀਤੀ ਹੈ ਰਜਿੰਦਰ ਗੁਪਤਾ ਜੀ ਨੇ, ਕਿਵੇਂ ਦੇਖਦੇ ਹੋ?
ਜਿਹੜੀ ਪਹਿਲਾਂ ਕਰੀ ਸੀਗੀ?
ਜਿਹੜੀ ਆਹ ਪਹਿਲ ਕਦਮੀ ਕੀਤੀ ਹੈ ਹੁਣ, ਇਹਨੂੰ ਕਿਵੇਂ?
ਹਾਂ, ਹੁਣ ਕਰੀ ਆ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇਹ ਕਰਦਾ ਹੀ ਰਹੇ ਸਾਲੋਂ ਸਾਲ, ਅਸੀਂ ਤਾਂ ਕਹਿੰਦੇ ਵਧੀਆ, ਗਰੀਬਾਂ ਦੀ ਬਹੁਤ ਮਦਦ ਕਰੀ ਹੈ ਇਹਨੇ।
ਕਹਿ ਸਕਦੇ ਕਿ ਗਰੀਬਾਂ ਦਾ ਮਸੀਹਾ ਬਣ ਰਿਹਾ ਹੈ।
ਹਾਂਜੀ ਹਾਂਜੀ, ਬਣਦਾ ਜੀ ਇਹ।